ਹੋਰ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਠੀਕ ਹੋਵੋਗੇ? ਇਹ ਝੋਨਾ ਲਾਇਆ ਜੀ, ਮਿੱਟੀ ਚੱਕੀ ਸੀਗੀ ਲਗਭਗ ਜੀ ਢਾਈ ਫੁੱਟ, ਬਿਨਾਂ ਕੱਦੂ ਕੀਤੇ ਤੋਂ ਲਾਇਆ ਜੀ, ਕੱਦੂ ਨਹੀਂ ਕਰਿਆ ਤਾਂ ਸੁੱਕੇ ਕੱਦੂ ਕਰਕੇ ਲਾਇਆ ਜੀ। ਇਹ ਲਗਭਗ ਜੀ ਇੰਨਾ ਸੀਗਾ, ਇੰਨਾ ਨੀਵਾਂ ਹੋ ਗਿਆ ਜੀ ਇਹ। ਢਾਈ ਫੁੱਟ ਮਿੱਟੀ ਚੱਕੀ ਹੈ। ਤਰੀਕ ਹੋ ਗਈ ਅੱਜ ਪੰਦਰਾਂ ਛੇ ਦੋ ਹਜ਼ਾਰ ਪੱਚੀ। ਬਿਨਾਂ ਕੱਦੂ ਕੀਤੇ ਲਾਇਆ ਜੀ ਝੋਨਾ, ਇਹ ਸੁੱਕਾ ਕੱਦੂ ਕਰਿਆ ਸੀ। ਬੰਦੇ ਆਪਣੇ ਲਾਈ ਜਾਂਦੇ ਆ ਜੀ। ਕੱਦੂ ਨਹੀਂ ਹੋਇਆ, ਟਰੈਕਟਰ ਖੋਲਦਾ ਸੀਗਾ ਜੀ ਇਹ 'ਚ। ਜੋ ਖਾਦ ਪਾਉਣੀ ਸੀ ਪਹਿਲਾਂ ਥੱਲੇ ਪਾਤੀ ਜੀ ਸੁੱਕੇ ਕੱਦੂ 'ਚ। ਉਧਰ ਬੰਦਾ ਆਪਣਾ ਦੌੜੀਆਂ ਮਾਰੀ ਜਾਂਦਾ। ਵੈਰਾਈਟੀ ਹੈ ਜੀ ਸੁਪਰੀਮ ਇੱਕ ਸੌ ਦਸ। ਸੁੱਕਾ ਕੱਦੂ ਸੀਗਾ ਜੀ, ਇੱਕ ਕਿਆਰਾ ਰਹਿ ਗਿਆ, ਬਾਕੀ ਸਾਰਾ ਲੱਗ ਗਿਆ ਜੀ। ਦੋ ਕਿੱਲਿਆਂ 'ਚ ਮਿੱਟੀ ਚੱਕੀ ਸੀ ਲਗਭਗ ਢਾਈ ਫੁੱਟ। ਬੰਦਾ ਸਾਡਾ ਦੌੜੀਆਂ ਮਾਰੀ ਜਾਂਦਾ ਜੀ। ਇੱਕ ਕਿਆਰਾ ਰਹਿ ਗਿਆ, ਚੈੱਕ ਕਰ ਸਕਦੇ ਹੋ ਤੁਸੀਂ। ਆਹ ਪਨੀਰੀ ਪੱਟੀ ਪਈ ਹੈ ਜੀ। ਧੰਨਵਾਦ ਜੀ।